ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, welcome back Kawar batth PIGEON। ਤੇ ਆਹ ਜਾਲ ਵੇਖ ਲਓ ਜੀ, ਪਹਿਲਾਂ ਸੇਮ ਮੈਂ ਜਾਲ ਬਣਾਇਆ ਘਰੇ, ਇਹੋ ਰੰਗ ਕੀਤਾ ਮੈਂ ਵੀ, ਠੀਕ ਹੈ ਜੀ, ਕੇਸਰੀ।
ਕੇਸਰੀ।
ਤੇ ਆਹ ਵੇਖ ਲਓ ਜੀ ਜਾਨਵਰ, ਠੀਕ ਹੈ।
ਉੱਡਣ ਵਾਲੇ ਸਾਰੇ ਆਪਣੇ ਕਬੂਤਰ।
ਬਿਲਕੁਲ ਅਸੀਂ ਬਾਰਡਰ ਦੇ ਕੰਢੇ ਤੇ ਆ। ਤੇ ਜਿੰਨੇ ਕਿਸੇ ਨੇ ਕਬੂਤਰ ਲੈਣਾ ਹੋਵੇ,
ਨਹੀਂ, ਉੱਡਣ ਵਾਲੇ, ਉੱਡਣ ਵਾਲੇ ਥੱਲੇ ਹੋ।
ਠੀਕ ਹੈ ਜੀ, ਤੇ ਉਹ ਤੁਸੀਂ ਰਾਬਤਾ ਕਰ ਲਿਓ ਵੀਰ ਦੇ ਨਾਲ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਲਾਟੂ ਵੀਰ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ ਵੀਰ ਜੀ।
ਹੋਰ ਸੁਣਾਓ ਘਰ ਪਰਿਵਾਰ?
ਠੀਕ ਆ, ਬਹੁਤ ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਪਹਿਲਾਂ ਤੇ ਤੁਹਾਨੂੰ ਮੁਬਾਰਕਾਂ ਜਿਹੜਾ ਤੁਹਾਡਾ ਨੰਬਰ ਪਹਿਲਾ ਪਿਆ, ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਤੁਹਾਨੂੰ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਦੂਜੇ ਨੰਬਰ ਤੇ ਤੁਸੀਂ ਕਬੂਤਰ ਸੇਲ ਪਰਚੇਜ ਦਾ ਕੰਮ ਵੀ ਕਰਦੇ ਜੋ?
ਆਪਣਾ ਉਧਰ ਵੀ ਨੰਬਰ ਪਿਆ ਜੇ, ਆਪਣਾ ਝਬਾਲ ਵਾਲੇ, ਝਬਾਲ ਵਾਲੇ ਗਰੁੱਪ 'ਚ ਆਪਣਾ ਤੀਜਾ ਨੰਬਰ ਪਿਆ ਜੀ।
ਝਬਾਲ ਵਾਲੇ ਤੀਜਾ ਪਿਆ ਵਾ।
ਹਾਂਜੀ ਹਾਂਜੀ, ਝਬਾਲ।
ਠੀਕ ਹੋ ਗਿਆ, ਠੀਕ ਹੋ ਗਿਆ। ਦੋ ਨੰਬਰ ਪੈ ਗਏ ਯਾਨੀ ਕਿ ਤੁਹਾਡੇ।
ਹਾਂਜੀ ਹਾਂਜੀ, ਦੋ ਨੰਬਰ ਪੈ ਗਏ ਤੇ ਇੱਕ ਆਪਣੀ ਪਰਚੇ ਤੋਂ ਪਰਚਾ ਲੱਗੀ।
ਅੱਛਾ,
ਸੰਧੂ ਵੀਰ ਆਪਣਾ ਖੁਸ਼ੀ ਨਾਲ ਲਾਈ ਉਹਦੇ ਨਾਲ, ਤੇ ਮਤਲਬ ਕੋਈ ਜਿੱਦ ਰੀਸ ਨਹੀਂ ਲਾਈ, ਖੁਸ਼ੀ ਨਾਲ ਲਾਈ, ਪਿਆਰ ਨਾਲ ਬਾਜੀ ਲੱਗੀ ਸੀ।
ਆਹ ਖੁਸ਼ੀ ਨਾਲ, ਪਿਆਰ ਨਾਲ, ਪਿਆਰ ਮੁਹੱਬਤ।
ਸੰਧੂ ਵੀਰ ਆਪਣੇ ਫੈਸ਼ਨ ਭਿੱਖੀਵਿੰਡ ਤੋਂ।
ਭਿੱਖੀਵਿੰਡ ਤੋਂ, ਹਾਂਜੀ,
ਹਾਂਜੀ, ਉਹਨਾਂ ਨਾਲ ਖੁਸ਼ੀ ਨਾਲ ਲੱਗੀ, ਉਹ ਆਪਾਂ ਪਰਚੇ ਤੋਂ ਪਰਚਾ ਆਪਣੀ ਜਿੱਤ ਹੋ ਗਈ।
ਜਿੱਤ ਹੋ ਗਈ। ਚਲੋ ਵਧੀਆ, ਚੰਗੀ ਗੱਲ ਹੈ, ਵਧਾਈਆਂ ਜੀ ਤੁਹਾਨੂੰ ਉਹ ਵੀ।
ਤੇ ਦੋ ਦੋ ਹਾਂਜੀ ਵਧੀਆ ਜੀ, ਬਹੁਤ ਵੀਰ ਜੀ ਤੁਹਾਨੂੰ।
ਤੇ ਇੱਕ ਜਿੱਦਾਂ ਸੇਲ ਪਰਚੇਜ ਦਾ ਕੰਮ ਆ, ਕਈ ਵੀਰ ਬੜੇ ਧੋਖਾ ਧੜੀਆਂ ਕਰਦੇ ਆ, ਸਾਨੂੰ ਅਕਸਰ ਫੋਨ ਹੁੰਦੇ ਆ।
ਹਾਂਜੀ, ਕੋਈ ਨਹੀਂ ਵੀਰ ਜੀ, ਕੋਈ ਧੋਖਾ ਧੜੀ ਨਹੀਂ ਆਪਾਂ ਕਰਦੇ, ਨਾ ਆਪਣਾ ਕਿਸੇ ਦਾ ਲਾਂਭਾ ਹੀ ਆਇਆ ਕਿਸੇ ਤੋਂ। ਕਬੂਤਰ ਵੀ ਆਪਾਂ ਬਾਰਡਰ ਤੋਂ ਲੈ ਕੇ ਇਕੱਠੇ ਕਰਕੇ ਦਿੰਨੇ ਆ, ਵਧੀਆ ਕਬੂਤਰ ਦਿੰਨੇ ਆ।
ਪਤਾ ਕੀ ਆ, ਮੈਂ ਜ਼ਿੰਮੇਵਾਰੀ ਚੁੱਕਣੀ ਸਾਰੀ, ਤਾਂ ਕਰਕੇ ਵੀ ਕੱਲ ਨੂੰ ਕੋਈ ਮੈਨੂੰ ਪੁੱਛੂਗਾ ਵੀ ਕੰਵਰ ਤੂੰ ਜ਼ਿੰਮੇਵਾਰੀ ਚੁੱਕੀ ਸੀ, ਤੂੰ ਜਾ, ਠੀਕ ਨੀ?
ਨਹੀਂ ਨਹੀਂ ਵੀਰ ਜੀ, ਜਿਸ ਤਰ੍ਹਾਂ ਨਹੀਂ ਨਹੀਂ, ਠੀਕ ਠੀਕ, ਹਾਂਜੀ ਹਾਂਜੀ, ਜਿਸ ਤਰ੍ਹਾਂ ਦਾ ਵੀਰ ਕੋਈ ਕਬੂਤਰ ਮੰਗੂਗਾ, ਜਿੰਨੇ ਰੇਟ 'ਚ ਮੰਗੂਗਾ, ਉਹ ਰੇਟ 'ਚ ਵੀਰ ਦਾ ਮਾਨ ਸਨਮਾਨ ਕਰ ਦਾਂਗੇ ਜੀ।
ਤੇ ਇਸ ਕਰਕੇ
ਕੋਈ ਜ਼ਿਆਦਾ ਰੇਟ ਵੀ ਨਹੀਂ ਲਵਾਂਗੇ, ਬਾਜ਼ਾਰ ਨਾਲੋਂ ਦੂਜਿਆਂ ਨਾਲੋਂ 100-200 ਘੱਟ ਹੀ ਦੇਵਾਂਗੇ ਕਬੂਤਰ।
ਜੀ ਪਾਰ ਦੇ ਕਬੂਤਰ ਜਿੱਦਾਂ ਤੁਹਾਡੇ ਆਉਂਦੇ ਆ, ਤੁਸੀਂ ਲਿਆਉਂਦੇ ਜੋ ਹਨਾ, ਮਾਰ ਦਿੰਦੇ ਆ ਜੀ।
ਪਾਰ ਦੇ ਕਬੂਤਰ ਵਾਧੂ ਆਉਂਦੇ ਕਬੂਤਰ। ਉਹ ਮਾੜਾ ਜਿਹਾ ਕੈਮਰਾ ਮਾਰ ਦੋ ਜਿੱਥੇ ਵੇਚਣ ਦਾ ਕੰਮ ਆਪਣੇ ਇੱਧਰ ਥੱਲੇ ਆ, ਇੱਧਰ ਆਪਣੇ ਆਹੋ ਆਹ ਜੀ ਆਪਣਾ ਸੈਟ ਉਹ ਵੇਚਣ ਵਾਲਾ।
ਕਹਿ ਇੱਧਰ ਥੱਲੇ। ਅੱਛਾ,
ਆ ਸਾਰੇ ਵਿਕੇ ਹੋਏ ਕਬੂਤਰ ਇਸ ਟਾਈਮ, ਸਾਰੇ ਵਿਕੇ ਆ ਜੀ, ਸਾਰੇ ਵਿਕੇ ਆ ਜੀ।
ਆ ਜੀ ਵੇਚਣ ਵਾਲਾ ਸੈਟਅਪ ਇੱਧਰ, ਇਹ ਵਿਕੇ ਹੋਏ ਸਾਰੇ ਜੀ।
ਇਹ ਕੱਲ੍ਹ ਡਿਲੀਵਰੀ ਲਾਉਣੀ ਆ ਆਪਾਂ, ਇਹ ਪਟਨਾ ਇੱਥੇ ਲੱਗਣੀ ਆ ਕਲਕੱਤੇ ਦੀ।
ਅੱਛਾ, ਕਲਕੱਤੇ, ਅੱਛਾ ਕਲਕੱਤੇ ਜਾਣੀ ਡਿਲੀਵਰੀ ਏ, ਠੀਕ ਹੈ ਜੀ।
ਹਾਂਜੀ, ਕਲਕੱਤੇ ਦੀ ਹਾਂਜੀ ਡਿਲੀਵਰੀ ਜਾਣੀ ਹੈ। ਹਾਂਜੀ
ਲਓ ਜੀ, ਇਹ ਕਲਕੱਤੇ ਜਾਣੀ ਡਿਲੀਵਰੀ। ਆ ਵੇਖ ਲਓ ਕਬੂਤਰ ਸਾਰੇ।
ਹਾਂਜੀ,
ਤੇ ਤੁਸੀਂ ਸੇਲ ਪਰਚੇਜ ਦਾ ਕੋਈ ਵੀ ਕਬੂਤਰ ਲੈਣਾ ਹੋਵੇ, ਟੈਡੀ, ਗੋਲਡਨ, ਡੱਬ ਵਾਲਾ, ਕੋਈ ਨਸਲ ਹੋਵੇ,
ਕੋਈ ਕਿਸੇ ਵੀ ਕਿਸਮ ਦਾ ਸਸਤਾ ਲੈਣਾ ਸਸਤੇ ਵੀ ਮਿਲਣਗੇ, ਮਹਿੰਗੇ ਲੈਣੇ ਮਹਿੰਗੇ ਵੀ ਮਿਲਣਗੇ, ਹਰ ਇੱਕ ਰਕਮ ਦਾ ਕਬੂਤਰ ਹਰ ਇੱਕ ਦਾ ਮਿਲਣ।
ਹਰ ਇੱਕ ਦੀ ਨਸਲ ਵੀ ਮਿਲੂਗੀ ਨਾ,
ਕੋਈ ਵੀ ਆਪਣੇ ਤੋਂ ਕੋਈ ਭਾਵੇਂ ਲੱਕੇ ਡਬਾਜ ਕੁਛ ਨਹੀਂ, ਕੁਛ ਨਹੀਂ, ਜਿਸ ਤਰ੍ਹਾਂ ਦਾ ਕੋਈ ਵੀਰ ਫੋਨ ਕਰੂਗਾ ਉਦਾਂ ਦੇ ਹੀ ਕਬੂਤਰ ਦੇਵਾਂਗੇ।
ਕੋਈ ਕਮੀ ਪੇਸ਼ੀ ਤੇ ਨਹੀਂ ਨਸਲ ਦੇ ਵਿੱਚ। ਤੇ ਡਿਲੀਵਰੀ ਆਲ ਆਫ ਇੰਡੀਆ ਹਨਾ,
ਹਾਂਜੀ ਹਾਂਜੀ ਹਾਂਜੀ, ਹਰ ਜਗ੍ਹਾ ਤੇ ਹੀ।
ਆਲ ਆਫ ਇੰਡੀਆ ਡਿਲੀਵਰੀ ਹੋਊਗੀ, ਠੀਕ ਆ।
ਹਾਂਜੀ ਹਾਂਜੀ,
ਤੇ ਇੱਧਰ ਇਹ ਆਪਣੇ ਸਾਰਾ ਤੁਹਾਡਾ ਉੱਡਣ ਵਾਲਾ ਸੈਟਅਪ ਆ, ਠੀਕ ਆ ਜੀ, ਠੀਕ ਆ।
ਇਹ ਸਾਰੇ ਆਪਣੇ ਉੱਡਣ ਵਾਲੇ ਆ,
ਆ ਜੀ ਉੱਡਣ ਵਾਲੇ ਸੈਟਅਪ ਆ ਸਾਰਾ ਭਰਾ ਦਾ, ਠੀਕ ਹੈ ਜੀ।
ਇਹਨਾਂ ਚ ਖਾ ਲਈਆਂ ਜੀ ਵੱਡੇ ਕਬੂਤਰ ਆਪਣੇ ਆੜੇ।
ਆ ਵੇਖ ਲਓ, ਠੀਕ ਹੈ।
ਉਹ ਕਬੂਤਰ ਵਿਖਾ ਦਈਏ ਤੁਹਾਨੂੰ ਪੰਜ
ਹਾਂਜੀ ਹਾਂਜੀ, ਵਿਖਾ ਲਓ ਕਬੂਤਰ, ਉਹ ਜਿਹੜੇ ਐਰਕੀ ਉੱਡੇ ਕਬੂਤਰ, ਉਹਨਾਂ ਦਾ ਸ਼ੌਂਕ ਕਰਾਓ ਜੀ, ਜਿਹੜਾ ਤੁਹਾਨੂੰ ਚੈਂਪੀਅਨ ਬਣਾਇਆ।
ਆਇਓ ਦੇ ਮੜੇ ਜਾ ਕੇ।
ਉਹਨਾਂ ਦਾ ਸ਼ੌਂਕ ਕਰਾਓ ਜੀ ਜਿਨ੍ਹਾਂ ਨੇ ਜਿੱਤ ਦਵਾਈ ਤੁਹਾਨੂੰ।
ਉਸਤਾਦ ਆਪਣਾ ਜਗੀਰ ਸਿੰਘ ਗੰਡੀਵਿੰਡ ਤੇ ਗਿੰਨੀ ਗੰਡੀਵਿੰਡ, ਇਹ ਆਪਣੇ ਉਸਤਾਦ ਆ।
ਠੀਕ ਹੋ ਗਿਆ ਜੀ, ਠੀਕ ਹੋ ਗਿਆ, ਠੀਕ ਹੋ ਗਿਆ। ਸਾਨੂੰ ਤੁਸੀਂ ਸ਼ੌਂਕ ਕਰਾਓ, ਜਿਹੜੇ ਕਬੂਤਰ ਐਰਕੀ ਉੱਡੇ ਆ, ਉਹਨਾਂ ਦਾ ਸ਼ੌਂਕ ਕਰਾਓ ਜੀ।
ਮਾੜਾ ਵਿੱਚ ਨਾਂ ਲੈ ਦਿਓ ਨਾ ਵੀ ਉਹ।
ਹਾਂਜੀ, ਹਾਂਜੀ।
ਉਸਤਾਦਾਂ ਦਾ ਵੀ ਲੈ ਦਿਓ ਨਾ।
ਹਾਂਜੀ, ਹਾਂਜੀ।
ਆਹ ਆਪਣਾ
ਆਪਣੇ ਜਗੀਰ ਵੀਰ ਜੀ ਹੁਣੀ ਗੰਡੀਵਿੰਡ ਤੋਂ ਤੇ ਗਿੰਨੀ ਹਾਂਜੀ, ਗਿੰਨੀ ਵੀਰ ਜੀ ਹੁਣੀ ਗੰਡੀਵਿੰਡ ਤੋਂ।
ਗੰਡੀਵਿੰਡ ਤੋਂ, ਇਹ ਆਪਣੇ ਉਸਤਾਦ। ਆਪਣਾ ਬੈਠਾ ਗੋਲਡਨ ਟੈਡੀ ਵੀਰ ਜੀ, 5 ਵੱਜ ਕੇ 17 ਮਿੰਟਾਂ ਦੇ, 6:30 ਦਾ ਪੱਲਾ ਸੀ। ਗੋਲਡਨ ਟੈਡੀ
ਇਹ ਇੱਕ ਮਿੰਟ। ਲਓ ਜੀ, ਆ ਕਰੋ ਸ਼ੌਂਕ ਜੀ। 5 ਵੱਜ ਕੇ ਤੇ 17 ਮਿੰਟ ਦੇ ਉੱਤੇ ਆ ਕਬੂਤਰ ਬੈਠਾ ਜੋ ਗੋਲਡਨ। ਠੀਕ ਹੈ ਜੀ, ਇਹ ਆ ਜੋ ਜੀ ਇਹਦਾ ਪਰ ਕੁੰਦਾ ਵੇਖ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਡਬਲ ਮੋਹਰ ਅਸੀਂ ਲਵਾ ਨਹੀਂ ਸਕੇ, ਇਧਰੋਂ ਮੋਹਰ ਕੱਟਤੀ, ਤਿੰਨ ਮੋਹਰਾਂ ਲੱਗੀਆਂ ਸੀ ਕਬੂਤਰ ਦੇ।
ਅੱਛਾ, ਤਿੰਨ ਮੋਹਰਾਂ ਲੱਗੀਆਂ।
ਮੋਹਰ ਕੱਟਤੀ ਇੱਕ ਅਸੀਂ।
ਠੀਕ ਹੈ ਜੀ।
ਠੀਕ ਹੈ ਜੀ, ਇਹ ਜੀ ਆਪਣਾ ਬਹਾਦਰ ਕਬੂਤਰ।
ਬਹਾਦਰ। 5 ਵੱਜ ਕੇ ਤੇ 17 ਮਿੰਟਾਂ ਦੇ।
17 ਮਿੰਟਾਂ। ਤਿੰਨਾਂ ਨਾਂਗਿਆਂ ਤੇ ਉਡਾਇਆ ਇਹ।
ਤਿੰਨਾਂ ਨਾਗਿਆਂ ਦੇ।
ਤਿੰਨਾਂ ਨਾਂਗਿਆਂ ਦੇ।
ਹੋਰ ਵਿਖਾਓ ਜਿਹੜੇ ਉੱਡੇ ਬਾਜੀ 'ਚ।
2 ਵੱਜ ਕੇ 50 ਮਿੰਟਾਂ ਤੇ ਇੱਲ ਪੈ ਗਈ ਸੀ। ਇੱਲ ਦਾ ਡਰਿਆ ਵਿਚਾਰਾ ਬਹਿ ਗਿਆ ਸੀ।
ਲਓ ਜੀ, ਜੇ ਇਹਨੂੰ ਇੱਲ ਨਾ ਪੈਂਦੀ ਨਾ ਤੇ ਮੈਨੂੰ ਪਤਾ ਸੀ ਇਹਨੇ ਪੰਜ ਪਾਰ ਬਹਿਣਾ ਸੀ, ਜੋ ਇਹਦੀ ਅੱਖ ਦੱਸਣ ਡਈ ਆ।
ਹਾਂਜੀ।
ਇਹ ਲਓ ਜੀ।
ਤੇ ਆ ਜੀ।
ਆ ਜਾਓ ਜੀ।
ਮੋਹਰਾਂ।
ਸਟੈਂਪਾਂ ਲੱਗੀਆਂ ਹੋਈਆਂ, ਵੇਖ ਲਓ ਤੁਸੀਂ।
ਖੰਭ ਕੱਟਤਾ ਸੀ ਮੋਰ ਦਾ।
ਹਾਂਜੀ, ਹਾਂਜੀ।
ਤਿੰਨ ਤਿੰਨ ਮੋਹਰਾਂ ਲੱਗੀਆਂ, ਇੱਕ ਕੱਟਤਾ।
ਠੀਕ ਹੈ ਜੀ, ਛੱਡੋ ਜੀ ਇਹਨੂੰ।
ਠੀਕ ਹੈ ਜੀ ਵੀਰ ਜੀ।
ਠੀਕ ਹੈ ਜੀ। ਹੋਰ ਅੱਗੇ?
ਬੈਠਾ ਹੈ ਜੀ 1 ਵਜੇ ਕਬੂਤਰ।
1 ਵਜੇ।
6:30 ਦਾ ਉੱਡਦਾ।
ਲਓ ਜੀ, 6:30 ਉੱਡਿਆ, 1 ਵਜੇ ਬੈਠਾ ਜੀ ਕਬੂਤਰ ਇਹ। ਆ ਵੇਖ ਲਓ ਜੀ ਅੱਖ। ਇਹ ਲਓ ਜੀ। ਇੱਕ ਮਿੰਟ, ਕਲੋਜ਼ ਕਰਾ ਅੱਖ ਦਾ।
ਚਲੋ, ਚਲੋ, ਚਲੋ।
ਅੱਖ ਦਾ ਕਲੋਜ਼ ਅਪ ਜਰਾ, ਭਰਾਵਾਂ ਨੂੰ ਨਾ ਸ਼ੌਂਕ।
ਲਿਆ ਕਵਾ ਰਾਜਤਾਲ ਵਾਲਾ ਓਏ।
ਯਾਨੀ ਕਿ ਇਦਾਂ ਦੇ ਕਬੂਤਰ ਹੀ ਤੁਹਾਨੂੰ ਸੇਲ ਪਰਚੇਜ ਦੇ ਵਿੱਚ ਮਿਲਣਗੇ।
ਵਧੀਆ ਹੀ ਕਬੂਤਰ ਦਵਾਂਗੇ ਅਸੀਂ ਵੀ,
ਇਸ ਕੁਆਲਿਟੀ ਦੇ ਹੋਣਗੇ।
ਆਹ ਵੇਖੋ।
ਆਹ ਮੋਹਰਾਂ ਲੱਗੀਆਂ।
ਠੀਕ।
ਇਸ ਕੁਆਲਿਟੀ ਦੇ ਹੋਣਗੇ, ਇਹ ਨਹੀਂ ਵੀ ਤੁਹਾਨੂੰ ਦੂਜੇ ਤੀਜੇ, ਇਸ ਕੁਆਲਿਟੀ ਦੇ ਹੀ ਹੋਣਗੇ। ਹਾਂਜੀ।
ਠੀਕ ਹੈ ਜੀ। ਆਹ ਆਪਣਾ ਇੱਕ ਬੈਠਾ ਜੇ ਵੀਰ, ਕਹੀ ਜਾਂਦੇ ਫਿੱਕੇ ਜੌਂਸਰੇ ਨਹੀਂ ਉੱਡਦੇ। ਇਹ ਵੀ ਆਪਣਾ ਬਹੁਤ ਚੰਗਾ ਕਬੂਤਰ ਫਿਰਦਾ ਰਿਹਾ।
ਲਓ ਜੀ।
ਇਹ 12:45 ਵਜੇ ਬੈਠਾ ਜੇ।
ਲਓ ਜੀ, ਕਈ ਕਹਿੰਦੇ ਆ
ਦਾ ਕਬੂਤਰ ਲਿਆ ਸੀ ਵੀਰ ਜੀ 400 ਦਾ, ਆਪਣੇ ਹੱਥੀਂ ਖਰੀਦਿਆ ਸੀ 400 ਦਾ।
ਆਹੋ, ਤੇ ਫਿੱਕੇ ਜੌਂਹਰੇ ਨਹੀਂ ਉੱਡਦੇ ਜੀ।
ਹਾਂਜੀ, ਉੱਡਦੇ ਨਹੀਂ ਜੀ, ਗਾੜ੍ਹੇ ਲੈਣੇ ਆਹ ਵੇਖੋ।
ਆ ਲੱਗੀਆਂ ਜੀ, ਵੇਖ ਲਓ ਮੋਹਰਾਂ।
ਮੋਹਰਾਂ ਕੱਟੀਆਂ, ਕੋਈ ਫੇਕ ਮੋਹਰਾਂ, ਝੂਠ ਨਹੀਂ ਹੈਗਾ, ਤੁਹਾਨੂੰ ਪਤਾ ਨਾਮ ਹੋਣੇ ਵੰਡੇ ਆਪਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਆ ਬੈਠਾ ਜੀ ਆਪਣਾ।
ਆ ਵੇਖ ਲਓ ਜੀ ਰੰਗ ਇਹਦਾ, ਬਿਲਕੁਲ ਫਿੱਕਾ ਜੌਂਹਰਾ ਜਿਹਾ। ਇਹ 400 ਦਾ ਲਿਆ, ਨਹੀਂ ਤਾਂ ਕਹਿਣਾ ਵੀ ਲਓ ਜੀ।
ਹਾਂਜੀ। ਆ ਬੈਠਾ ਜੀ ਆਪਣਾ 2 ਵੱਜ ਕੇ 21 ਮਿੰਟਾਂ
ਲਓ ਜੀ, ਆ ਲੱਗੀਆਂ ਮੋਹਰਾਂ।
ਇਹ ਲਿਆ 700 ਰੁਪਏ ਦਾ।
700 ਦਾ।
ਰਾਏ ਤਾਲ ਪਿੰਡ ਬਹਿਕ ਤੋਂ।
ਅੱਛਾ।
ਬਹਿਕ ਤੋਂ ਖੇਡ ਲਈ, ਉਹ ਚੋਂ ਕੱਢਿਆ ਇਹ।
ਲਓ ਜੀ, ਇਹ ਅੱਖ ਦਾ ਸ਼ੌਂਕ।
ਬੜੀ ਰੂਹ ਖੁਸ਼ ਕੀਤੀ ਕਬੂਤਰ ਨੇ ਸਾਡੀ ਇਹਨੇ।
ਇਹਨੇ, ਇਸ ਕਬੂਤਰ ਨੇ?
ਬਹੁਤ ਜ਼ਿਆਦੀ।
ਲਾਹ ਚੜ੍ਹਾਅ ਮਾਰਦਾ ਸੀ।
ਮੈਂ ਨਾ ਛੱਡ ਈ ਗੱਲਾਂ ਤੋਂ, ਜਿੱਦਾਂ ਆਂਹਦੇ ਨੇ ਬੰਦੇ ਦਾ ਦਿਲ ਦਾ ਜਿਗਰ ਆ।
ਠੀਕ, ਉੱਤੇ ਛੱਡੋ ਇਹਨੂੰ।
ਦਿਲ ਜਿਗਰ ਕਬੂਤਰ ਆਪਣਾ ਇਹ, ਦਿਲ ਜਿਗਰ, ਓਹੋ।
ਦਿਲ ਜਿਗਰ ਕਬੂਤਰ ਇਹਨਾਂ ਦਾ।
ਜੋੜੇ ਵੀ ਨਹੀਂ ਪਿਆ ਜਦੋਂ ਦਾ ਲਿਆਂਦਾ, ਜੋੜੇ ਵੀ ਨਹੀਂ ਜੇ ਲੱਗਾ।
ਇਹ ਪਾਰ ਦਾ ਹੀ ਡਿੱਗਾ ਸੀ ਕਬੂਤਰ।
ਤੇ ਇਹਨਾਂ ਨੇ ਲਿਆ ਕੇ ਤੇ ਪੁੱਟ ਕੇ ਤੇ ਸਰੀ ਕੀਤਾ ਵਾ।
ਹਾਂ, ਜੂਨ।
ਲਓ ਜੀ, ਜੇਠ ਦਾ ਚੌਥਾ ਐਤਵਾਰ 8 ਜੂਨ ਨੂੰ, ਉਦਣ ਇਹ ਚੈਂਪੀਅਨ ਹੋਇਆ ਕਬੂਤਰ।
ਚੈਂਪੀਅਨ ਹੋਇਆ ਜੀ।
ਕਿੰਨੇ ਵਜੇ ਬੈਠਾ ਜੀ?
ਇਹ ਵੀਰ ਜੀ ਬੈਠਾ ਸੀ 1 ਵਜੇ।
1 ਵਜੇ ਬੈਠਾ ਸੀ ਜੀ। ਇੱਕ ਮਿੰਟ, ਅੱਖ ਵੇਖ ਲਓ। ਇਹ ਲਓ ਜੀ, ਆ ਜਾਓ ਜੀ ਅੱਖ।
44 ਟੈਂਪਰੇਚਰ ਸੀ ਪੂਰਾ।
ਆਹ ਦਿਨਾਂ ਵਿੱਚ ਤੇ ਰਾਤ ਰਹੇ।
ਰਾਤ, ਰਾਤ। ਅਸੀਂ ਉਡਾਇਆ ਹੀ ਨਹੀਂ ਭਾਜੀ।
ਆਹ ਵੇਖ ਲਓ ਜੀ।
ਛੱਡਿਆ ਹੀ ਨਹੀਂ ਅਸੀਂ, ਆਖਿਆ ਰਾਤ ਰੂਤ ਨਾ ਰਹੇ, ਖਰਾਬ ਆਵਾਜ਼ ਨਾ ਜਾਵੇ।
ਲਓ ਜੀ, ਤੁਹਾਨੂੰ ਮੈਂ ਇੱਕ ਚੀਜ਼ ਵਿਖਾਉਣਾ, ਮੈਂ ਅਕਸਰ ਕਹਿਣਾ ਹੁੰਦਾ, ਆਹ ਕੁੰਦਾ ਖੋਲਿਓ। ਮੈਂ ਕਈ ਵੀਰਾਂ ਨੂੰ ਕਿਹਾ ਵਾ, ਆਹ ਪਰ ਤੇ ਗੌਰ ਕਰਿਓ ਆੜੇ ਤੇ। ਠੀਕ ਹੈ ਜੀ, ਚਾਹ ਪਰ ਆ ਜਾਏ, ਉਹਦੀ ਪਰਵਾਜ਼ ਨਹੀਂ ਕੋਈ ਰੋਕ ਸਕਦਾ।
ਹਾਂਜੀ।
ਠੀਕ ਹੈ ਜੀ। ਲਓ ਜੀ, ਇਹ ਜੇਠ ਵਾਲੇ ਕਬੂਤਰ ਆ, ਇਹ ਇਹਨਾਂ ਦਾ ਆਪਣਾ ਸ਼ੌਂਕ ਹੈਗਾ ਵਾ।
ਇੱਧਰ ਵੀ ਆਪਣੇ ਸ਼ੌਂਕ।
ਠੀਕ ਆ, ਇਹ ਸ਼ੌਂਕ ਵਾਲੇ ਕਬੂਤਰ ਆ ਜੀ। ਇਹ ਇਦਾਂ ਦੇ ਕਬੂਤਰ ਹੀ ਤੁਹਾਨੂੰ ਜਿਹੜੇ ਆ ਮਿਲਣਗੇ।
ਇੱਦਾਂ ਦੇ ਹੀ ਮਿਲਣਗੇ।
ਹਾਂ, ਇਹ ਕਬੂਤਰ ਸਾਰੇ ਉੱਡਦੇ ਇਹਨਾਂ ਦੇ?
ਨਹੀਂ, ਇਹਨਾਂ 'ਚ ਨਵੇਂ ਵੀ ਲੈ ਕੇ ਨਵੇਂ ਆਹ ਲੈ ਲੈ ਛੱਡੇ ਕਬੂਤਰ, ਆ ਵੇਖੋ।
ਨਵੇਂ ਵੀ ਲਿਆਂਦੇ ਆ?
ਇਹ ਛੱਡੇ ਆਪਣੇ ਗਾਂਹ ਜੋੜਿਆਂ ਵਾਸਤੇ, ਕਬੂਤਰ ਥੋੜੇ ਰਹਿ ਗਏ ਸੀ। ਅੱਛਾ। ਆਹ ਕਸੂਰੀ ਕਬੂਤਰ ਲਿਆਂਦਾ ਜੇ 2 ਦਿਨ ਪਹਿਲਾਂ।
ਅੱਛਾ ਜੀ।
2 ਨੰਬਰ ਪਵਾਏ ਇਹਨੇ ਕਬੂਤਰ ਨੇ, ਆ ਵੇਖੋ।
ਅੱਛਾ, 2 ਨੰਬਰ ਪਏ ਆ।
ਹਾਂਜੀ।
ਠੀਕ ਆ।
ਮੋਹਰਾਂ ਮਾਰਾਂ ਵਾਲੇ ਬੜੇ ਲਏ ਆ।
ਅੱਛਾ, ਅੱਛਾ।
ਬੜੇ ਲਏ।
ਇਹ ਚ ਹੁਣ ਜੇ ਸੇਲ ਕਰਨ ਵਾਲਾ ਕਿਹੜਾ ਕਬੂਤਰ?
ਇਹਨਾਂ 'ਚ ਸੇਲ ਕਰਨ ਵਾਲਾ ਇਦਾਂ ਵਾ, ਜੇ ਕੋਈ ਗਿੱਜਾ ਨਹੀਂ ਦੇਣਾ।
ਗਿੱਜਾ ਨਹੀਂ ਦੇਣਾ।
ਜੇ ਕੋਈ ਬਹੁਤਾ ਕੋਈ ਜ਼ਿਆਦਾ ਕੋਈ ਜਿੱਦ ਰੀਸ ਕਰੇ ਸਾਡੇ ਨਾਲ ਵੀ ਲੈਣਾ ਹੀ ਲੈਣਾ ਵਾ, ਕੋਈ ਜ਼ਿਆਦਾ ਪੈਸੇ ਖਰਚ ਦੂਗਾ, ਹਾਂ, ਤੇ ਦੇ ਦਾਂਗੇ।
ਕਿੰਨਾ ਕੁ ਤੁਹਾਡੇ ਹਿਸਾਬ ਨਾਲ ਰੇਟ ਮਾੜਾ?
ਇਦਾਂ ਦੇ ਵੀਰ ਜੀ ਕੁਝ ਕਹਿ ਨਹੀਂ ਸਕਦੇ, ਨਹੀਂ ਕਿਸੇ ਨੂੰ ਕਰਦੇ।
ਬਾਕੀ ਜੀ ਜਿੰਨਾ ਗੁੜ ਪਾਓ ਓਨਾ ਮਿੱਠਾ। ਹਾਂਜੀ। ਤੇ ਆਹ ਤੁਸੀਂ ਵੇਖ ਲਓ, ਇਦਾਂ ਹੀ ਤੁਹਾਨੂੰ ਨਸਲਾਂ ਮਿਲਣਗੀਆਂ ਤੇ ਜੈਸਾ ਕਬੂਤਰ ਹੋਏਗਾ ਵੈਸਾ ਹੀ ਰੇਟ ਹੋਏਗਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਜੇ ਕੋਈ 150-200 ਵਾਲੇ ਮੰਗੂ, 150-200 ਵਾਲੇ ਵੀ ਦੇ ਦਾਂਗੇ।
ਬਿਲਕੁਲ ਜੀ, ਉਹਦਾ ਫਿਰ 150-200 ਵਾਲਾ ਹਿਸਾਬ ਕਿਤਾਬ ਹੋਊਗਾ।
ਹਾਂਜੀ, ਤੇ ਜੇ ਕੋਈ 2000 ਦਾ, 3000, ਹਰ ਇੱਕ ਰੇਟ।
2000, 2500, 3000, 5000, ਉਹ ਫਿਰ ਵੱਖਰਾ ਚੱਲੂਗਾ। ਆਹ ਮਾਦੀ ਦਾ ਸ਼ੌਂਕ ਕਰਾ ਦਿਓ ਇੱਕ।
ਕਿਹੜੀ ਦਾ ਜੀ?
ਆਹ ਵਾਲੀ ਦਾ ਜੀ, ਇਹ ਆਹ ਵਾਲੀ ਦਾ।
ਇਹ ਆਪਣੀ ਪਹਿਲੀ ਮਾਦੀ ਬੈਠੀ ਜੇ। ਆਹ ਜਿਹੜੀ ਆਪਣੀ ਬੈਠੀ ਆਵੇ, ਮੋਹਰਾਂ ਲੱਗੀਆਂ ਜੇ। ਅੱਛਾ ਜੀ। ਇਹ ਬੈਠੀ ਜੇ 11 ਵੱਜ ਕੇ 24 ਮਿੰਟਾਂ ਤੇ।
ਇਹਦੀ ਵੈਸੇ ਡਾਰ 10 ਵਜੇ ਨਹੀਂ ਹੋਣੀ, ਡਾਰ ਤੇ ਲੰਮੀ ਹੋਣੀ ਆ।
2-2, 3-3 ਵਜੇ ਦੀ ਡਾਰ।
ਹਾਂ।
ਉਦਣ ਚਲੋ ਤੁਹਾਨੂੰ ਪਤਾ ਹੋ ਜਾਂਦਾ ਵਾ।
ਵਾਧਾ ਘਾਟਾ ਹੋ ਗਿਆ। ਲਓ ਜੀ, ਇਹ ਸਪੈਸ਼ਲ ਮੰਗਾਈ ਕਬੂਤਰੀ ਸ਼ੌਂਕ ਕਰਨ ਲਈ, ਬੜੀ ਵਧੀਆ ਲੱਗੀ ਸਾਨੂੰ, ਤਾਂ ਕਰਕੇ ਕਿਹਾ ਕਿ ਆਹ ਸ਼ੌਂਕ ਕਰਾ ਦਿਓ ਜੀ। ਲਓ ਜੀ, ਕੁੰਦਾ ਖੋਲਿਓ।
ਲਓ ਜੀ।
ਲਓ ਜੀ।
ਇਹ ਹੁਣ ਸਰਦੀਆਂ ਕਰਕੇ ਆਪਾਂ ਕਬੂਤਰ ਘੱਟ ਘੱਤੇ ਆ ਤੇ ਆਪਾਂ ਜ਼ਿਆਦਾਤਰ ਘਰੇ ਨਹੀਂ ਰਹੀਦਾ। ਹਾਂ। ਛੋਟੇ ਮੁੰਡੇ ਹੁੰਦੇ ਆ, ਮੈਂ ਕਿਹਾ ਗਵਾ ਨਾ ਦੇਣ।
ਗਵਾ ਨਾ ਦੇਣ। ਬਿਲਕੁਲ ਜੀ, ਬਿਲਕੁਲ।
ਚੰਗਾ ਕਬੂਤਰ ਬੜਾ ਮਿਹਨਤ ਨਾਲ ਜੁੜਦਾ ਵਾ।
ਲਓ ਜੀ, ਆਹ ਕਬੂਤਰ ਜੋ ਸਾਰੇ। ਤੇ ਬਾਕੀ ਜੀ ਨੰਬਰ ਆਪਾਂ ਉੱਤੇ ਥੰਬਨੇਲ ਤੇ ਲਾ ਦਾਂਗੇ ਲਾਟੂ ਵੀਰ ਜੀ ਹੁਣਾਂ ਦਾ।
ਠੀਕ ਹੈ ਜੀ।
ਤੁਸੀਂ ਇਹਨਾਂ ਨਾਲ ਰਾਬਤਾ ਕਰ ਲਿਓ, ਕਬੂਤਰ ਤੁਹਾਨੂੰ ਜੈਨੂਅਨ ਹੀ ਮਿਲਣਗੇ। ਠੀਕ ਆ, ਇੱਧਰ ਵੀ ਆਹ ਵੇਖ ਲਓ ਜਾਨਵਰ, ਠੀਕ ਆ। ਤੇ ਸੇਲ ਵਾਲੇ ਜਿਹੜੇ ਆ ਉਹ ਤੁਹਾਨੂੰ ਦੱਸਿਆ ਆ, ਤੇ ਉਹ ਜਾਣੀ ਆ ਡਿਲੀਵਰੀ ਕਿੱਥੇ ਜਾਣੀ ਡਿਲੀਵਰੀ ਆਪਣਾ ਦੱਸਿਓ ਲਾਟੂ ਬਾਈ।
ਉਹ ਕਲਕੱਤੇ ਜਾ ਰਹੀ, ਕਲਕੱਤੇ।
ਇਹ ਕਲਕੱਤੇ ਜਾ ਰਹੇ ਜੀ ਕਬੂਤਰ ਆਹ ਵਾਲੇ।
ਕੱਲ ਨੂੰ ਕਲਕੱਤੇ ਜਾ ਰਹੇ।
ਕੱਲ ਜਾ ਰਹੇ ਆ ਜੀ। ਕਿੰਨੇ ਕਬੂਤਰ ਹੈ?
ਇਹ ਆਪਾਂ 25 ਪੀਸ ਘੱਲਣੇ, ਪਿੰਜਰਾ ਲਵਾਉਣਾ।
ਅੱਛਾ, ਅੰਮ੍ਰਿਤਸਰੋਂ।
ਇੱਕ ਨੰਬਰ 'ਚ ਮਾਲ ਘੱਲਾਂਗੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਫਿਰ ਇਹ ਬਿਲਟੀ ਜਿਹੜੀ ਆ ਇੱਕ ਨੰਬਰ ਦੇ ਵਿੱਚ, ਇਹ ਕੌਣ ਕਰਾਉਂਦਾ ਬਿਲਟੀ ਤੁਹਾਡੀ ਇਹ?
ਇਹ ਆਪਣੇ ਬੋਬੀ ਵੀਰ।
ਜੈਨ ਸਾਹਿਬ?
ਹਾਂ, ਇਸਲਾਮਾਬਾਦ ਵਾਲੇ।
ਅੱਛਾ, ਉਹ ਕਰਾਉਂਦੇ ਆ।
ਮਾਲ ਆਪਾਂ ਵੇਚਿਆ ਵਾ, ਵੀਰ ਉਹ ਕਰਾਉਣਗੇ ਬਿਲਟੀ।
ਬਿਲਟੀ ਉਹ ਕਰਾਉਣਗੇ।
ਉਹ ਆਪਣੇ ਭਰਾ ਵਾ, ਉਸਤਾਦ ਵੀ ਆ, ਭਰਾ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸਾਡੇ ਵੀ ਭਰਾ ਹੀ ਹੈ ਜੀ ਉਹ। ਬਿਲਕੁਲ, ਬਿਲਕੁਲ, ਬਿਲਕੁਲ। ਉੱਥੇ ਹੀ ਸਾਡੇ ਮੇਲ ਹੋਏ ਸੀ ਜੀ ਇਹਨਾਂ ਨਾਲ। ਹਾਂਜੀ, ਹਾਂਜੀ।
ਹਾਂਜੀ।
ਤੇ ਬੜੀ ਖੁਸ਼ੀ ਆ ਵੀ ਸ਼ੌਂਕ ਕੀਤਾ ਭਰਾ ਨੇ ਤੇ ਭਰਾ ਚੈਂਪੀਅਨ ਹੋਇਆ ਐਸ ਏਰੀਏ ਦਾ। ਲਾਗੇ ਲਾਗੇ ਜਿੰਨੇ ਪਿੰਡ ਸੀ, ਸਾਰੇ ਇਹਨੇ ਵਿਨ ਕੀਤੇ ਆ।
ਹਾਂਜੀ।
ਤੇ ਜੇਠ 'ਚ ਵੀ ਹੋਇਆ ਸੀ।
ਤੇ ਕਿੰਨੇ ਪਿੰਡ ਸੀ ਉਦਾਂ ਵੈਸੇ ਅਮਰਕੋਟ ਤੋਂ ਲੈ ਕੇ ਤੇ ਇੱਥੋਂ ਤੱਕ?
ਇੱਥੋਂ ਲੈ ਕੇ ਅਮਰਕੋਟ ਤੱਕ।
ਹਾਂਜੀ।
ਦੂਜੇ ਕਲੱਬ 'ਚ ਵੀ ਆਪਣੇ 13 ਖੁੱਡੇ ਸੀ, ਝਬਾਲ ਵਾਲੇ ਕਲੱਬ 'ਚ।
ਝਬਾਲ ਵਾਲੇ 'ਚ।
ਸਾਹਿਬ ਆਪਣੇ ਕੈਨੇਡਾ ਵਾਲੇ।
ਜੇ ਅੰਦਾਜ਼ਾ ਲਾ ਲਈਏ ਤੇ ਕਿੰਨੇ ਬਣ ਜਾਂਦੇ ਆ ਪਿੰਡ?
ਪਿੰਡ ਤੇ ਬੜੇ ਬਣ ਜਾਂਦੇ ਜੀ।
ਫੇਰ ਵੀ?
12 ਤੋਂ 25।
25 ਪਿੰਡ।
25 ਪਿੰਡ।
ਯਾਨੀ ਕਿ 25 ਪਿੰਡ, ਉਹਨਾਂ ਵਿੱਚੋਂ ਇਹ ਆਪਣਾ ਵੀਰ ਚੈਂਪੀਅਨ ਹੋਇਆ ਵਾ। ਆ ਪਹਿਲਾ ਨੰਬਰ ਲੱਗਾ ਜਿਹੜਾ ਇੱਧਰ ਟੂਰਨਾਮੈਂਟ।
ਤੇ ਝਬਾਲ ਵੱਲੋਂ ਤੀਜਾ।
ਝਬਾਲ ਵੱਲੋਂ ਤੀਜਾ।
ਤੇ ਇਧਰੋਂ ਗੰਡੀਵਿੰਡ ਵਾਲੇ ਬੰਨੇ ਪਹਿਲਾ।
ਪਹਿਲਾ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਬਾਕੀ ਜੀ ਸੇਲ ਪਰਚੇਜ ਦਾ ਕੰਮ।
ਤੇ ਨੌਸ਼ਹਿਰੇ ਵਾਲੇ ਕਲੱਬ 'ਚ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ।
ਅੱਛਾ ਜੀ।
ਜੇਠ ਦਾ ਤੀਜਾ ਐਤਵਾਰ ਸੀ।
ਤੀਜਾ ਐਤਵਾਰ। ਬਾਕੀ ਜੀ ਕਿਸੇ ਨੇ ਵੀ ਕੋਈ ਵੀ ਕਬੂਤਰ ਲੈਣਾ ਹੋਵੇ, ਬੇਝਿਜਕ ਹੋਵੇ, ਪੈਸੇ ਪਾਓ, ਸਾਡੀ ਜ਼ਿੰਮੇਵਾਰੀ ਇਹ 'ਚ।
ਜ਼ਿੰਮੇਵਾਰੀ ਬਾਠ ਸਾਹਿਬ ਤੁਹਾਡੀ ਜੀ।
ਠੀਕ ਆ। ਤੇ ਤੁਹਾਨੂੰ ਨਿਰਾਸ਼ ਨਹੀਂ ਕਰਨਗੇ।
ਵੀਰ ਖੁਦ ਆਣਗੇ, ਜਿਹੜੇ ਲੋਕਲ ਵੀਰ ਆ ਉਹ ਖੁਦ ਆਣਗੇ, ਘਰੋਂ ਆਪਣੇ ਲੈ ਸਕਦੇ।
ਬਿਲਕੁਲ, ਬਿਲਕੁਲ।
ਹਾਂ, ਜੇ ਕਿਸੇ ਵੀਰ ਨੇ ਦੇਣੇ ਹੋਣ, ਉਹ ਵੀ ਆਪਣੇ ਨਾਲ ਗੱਲ ਕਰ
ਗੱਲ ਕਰ ਸਕਦਾ। ਤੇ ਕਹਿਣ ਦਾ ਮਤਲਬ ਇਹ ਆ ਕਿ ਕਈ ਹੁੰਦਾ ਨਾ ਫਰਾਡ ਹੋ ਜਾਂਦਾ, ਪੈਸੇ ਪਾਏ, ਇੱਥੇ ਕੋਈ ਫਰਾਡ ਨਹੀਂ ਹੋਊਗਾ। ਉਹ ਪੈਸੇ ਪਾਇਆਂ ਦੀ ਜ਼ਿੰਮੇਵਾਰੀ ਜਿਹੜੀ ਆ ਮੇਰੀ ਖੁਦ ਆਪਣੀ ਹੋਊਗੀ, ਕਵਰ ਬਾਠ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਆਹ ਵੇਖ ਲਓ, ਸਾਡਾ ਬਹੁਤ ਵਧੀਆ ਲਾਇਆ। ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਓਕੇ।